ਜੀ, ਫਿਲਹਾਲ ਤੇ ਤਨਖਾਹ ਕੋਈ ਵੀ ਨਹੀਂ ਜੀ ਇੱਥੇ। ਤੇ ਇੱਥੇ ਛੋਟੇ ਛੋਟੇ ਆ ਭੁਝੰਗੀ ਆਉਂਦੇ, ਹੁਣ ਵੀ ਕੁਝ ਆਏ ਆ, ਜਿਨ੍ਹਾਂ ਨੂੰ ਦਾਸ ਵੱਲੋਂ ਚਲੋ ਜਿੰਨੀ ਕੁ ਸਤਿਗੁਰੂ ਨੇ ਸੁਮੱਤ ਬਖਸ਼ੀ ਹੈ, ਉਸ ਤਹਿਤ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਨਵੀਂ ਜਨਰੇਸ਼ਨ ਜਿਹੜੀ ਬਚਾ ਲਈਏ।
ਭਾਈ ਰਣਜੀਤ ਸਿੰਘ ਜੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਪਿਛਲੇ 1.5 ਸਾਲ ਤੋਂ ਸੇਵਾਵਾਂ ਨਿਭਾ ਰਹੇ ਹਨ। ਇਹਨਾਂ ਦੀ ਪਤਨੀ ਆ ਜਿਹੜੀ ਉਹ ਢਿੱਲੀ ਰਹਿੰਦੀ ਆ। ਇਹਨਾਂ ਦੇ ਦੋ ਬੇਟੀਆਂ ਹਨ। ਇਹਨਾਂ ਨੂੰ ਰਹਿਣ ਵਾਸਤੇ ਸਿਰਫ ਕਾਨਿਆਂ ਦੀ ਛੱਤ ਵਾਲਾ ਇੱਕੋ ਕਮਰਾ ਜਿਹੜਾ ਉਹ ਮਿਲਿਆ ਹੋਇਆ ਹੈ। ਪਹਿਲਾਂ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਆ, ਉਹਦੀ ਇਮਾਰਤ ਆ ਜਿਹੜੀ ਉਹ ਠੀਕ ਠਾਕ ਹੀ ਸੀ। ਬਾਬਾ ਜੀ ਨੇ ਆਪ ਸਭ ਸੰਗਤ ਅੱਗੇ ਅਰਦਾਸ ਕੀਤੀ ਸੀ, ਸੰਗਤ ਵੱਲੋਂ ਸੇਵਾ ਦਿੱਤੀ ਗਈ, ਜਿਸ ਕਰਕੇ ਹੁਣ ਇਮਾਰਤ ਦੀਆਂ ਜਿਹੜੀਆਂ ਉਹ ਕੰਧਾਂ ਉਹ ਕਰਾ ਦਿੱਤੀਆਂ ਗਈਆਂ ਹਨ ਤੇ ਸੱਚਖੰਡ ਸਾਹਿਬ ਵੀ ਬਣਵਾ ਦਿੱਤਾ ਗਿਆ ਹੈ। ਇੱਥੇ ਸੰਗਤ ਬਹੁਤ ਘੱਟ ਆਉਂਦੀ ਹੈ, ਜਿਸ ਕਰਕੇ ਬਾਬਾ ਜੀ ਦੀ ਕੋਈ ਤਨਖਾਹ ਨਹੀਂ ਹੈ। ਸੋ ਸਾਨੂੰ ਆਪਣੇ ਗੁਰੂ ਦੇ ਵਜ਼ੀਰ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਤਾਂ ਉਹ ਸਾਡੇ ਤੋਂ ਸੰਪਰਕ ਨੰਬਰ ਲੈ ਕੇ ਇਹਨਾਂ ਨਾਲ ਸਿੱਧੇ ਤੌਰ ਤੇ ਸੰਪਰਕ ਕਰਕੇ ਇਹਨਾਂ ਦੀ ਮਦਦ ਕਰ ਸਕਦਾ ਹੈ। ਸਾਡੀ ਸੰਸਥਾ ਦਾ ਕੋਈ ਵੀ ਅਕਾਊਂਟ ਨੰਬਰ ਨਹੀਂ ਹੈ।